ਤੁਹਾਡਾ ਲੱਕ ਤੁਹਾਡੇ ਕੱਦ ਤੋਂ ਅੱਧਾ ਹੋਣਾ ਚਾਹੀਦਾ ਜੀ। ਯੈਸ, ਬਹੁਤ ਲੋਕ ਪੁੱਛ ਲੈਂਦੇ ਕਿ ਕਿੰਨੇ ਕੱਦ ਦੇ ਹਿਸਾਬ ਨਾਲ ਕਿੰਨਾ ਭਾਰ ਚਾਹੀਦਾ, ਆਈਡੀਅਲ weight ਕੀ ਹੁੰਦਾ। ਦੇਖੋ, ਇਹ ਗਲਤ ਆਈਡੀਓਲੋਜੀ ਹੈ ਕਿ ਤੁਸੀਂ ਕੱਦ ਦੇ ਹਿਸਾਬ ਨਾਲ ਡਿਸਾਈਡ ਕਰ ਦਿਓ। ਮੰਨ ਲਓ 5.5 ਫੁੱਟ ਦਾ ਕਿਸੇ ਨੇ ਕਹਿਤਾ ਕਿ 70 ਕਿਲੋ ਆਈਡੀਅਲ ਆ, ਕਿਸੇ ਦਾ ਬਹੁਤ ਮਸਲ ਹੋ ਸਕਦਾ, ਉਹ 80 ਕਿਲੋ 'ਚ ਵੀ ਆਈਡੀਅਲ ਆ, ਔਰ ਕਿਸੇ ਦਾ 65 'ਚ ਵੀ ਪੇਟ ਹੋ ਸਕਦਾ, ਉਹ ਓਵਰਵੇਟ ਆ। ਸੋ ਇਹਦੇ ਲਈ ਤੁਹਾਡੀ ਸ਼ੇਪ ਮੈਟਰ ਕਰਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਤਰੀਕੇ ਦੱਸ ਚੁੱਕਿਆ ਕਿ ਅਸਲ 'ਚ ਤੁਸੀਂ ਦੇਖਣਾ ਕਿ ਤੁਹਾਡਾ ਭਾਰ ਆਈਡੀਅਲ ਕਿੰਨਾ ਹੋਣਾ ਚਾਹੀਦਾ। ਫੈਟ ਪਰਸੈਂਟੇਜ ਦਾ ਤਰੀਕਾ ਦੱਸਿਆ ਸੀ ਇੱਕ, ਕਿ ਇੱਕ ਕਲਿੱਪਰ ਆਉਂਦਾ, ਫੈਟ ਚਾਰ ਜਗ੍ਹਾ ਤੇ ਮਾਰ ਕੇ ਦੇਖ ਸਕਦੇ, ਬਹੁਤ ਸਾਰੇ ਗੂਗਲ ਤੇ ਫਾਰਮੂਲਾਜ਼ ਪਏ ਨੇ। ਫਿਰ ਮੈਂ ਦੱਸਿਆ ਸੀ ਵੇਸਟ ਟੂ ਹਿਪ ਰੇਸ਼ੋ, ਤੁਹਾਡਾ ਲੱਕ ਤੇ ਪੇਟ 0.85 ਤੋਂ 1 ਤੱਕ ਹੋਣਾ ਚਾਹੀਦਾ। ਅੱਜ ਗੱਲ ਕਰਦੇ ਹਾਂ ਇੱਕ ਹੋਰ ਮਸ਼ਹੂਰ ਤਰੀਕਾ, ਵੇਸਟ ਟੂ ਹਾਈਟ ਰੇਸ਼ੋ। ਤੁਹਾਡੀ ਹਾਈਟ ਕਿੰਨੀ ਆ, ਤੁਹਾਡੀ ਵੇਸਟ ਕਿੰਨੀ, ਵੇਸਟ ਨੂੰ ਹਾਈਟ ਬਟਾ ਕਰ ਦਿਓ, 0.5 ਤੱਕ ਆਉਂਦਾ ਹੈ ਤਾਂ ਉਹ ਆਈਡੀਅਲ ਆ। ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਮੰਨ ਲਓ ਤੁਸੀਂ 5.5 ਫੁੱਟ ਦੇ ਹੋ, 66 ਇੰਚ ਹੋ ਗਏ, 33 ਤੱਕ ਜੇ ਤੁਹਾਡਾ ਲੱਕ ਆ ਤਾਂ ਤੁਸੀਂ ਆਈਡੀਅਲ ਚ ਆਉਣੇ ਹੋ। ਜੇ ਉਸ ਤੋਂ ਬਾਅਦ 36 ਤੱਕ, ਮਤਲਬ 0.6 ਤੱਕ ਆ ਤਾਂ ਬਾਰਡਰ ਲਾਈਨ ਆ, ਉਸ ਤੋਂ ਬਾਅਦ ਓਵਰਵੇਟ ਹੋ। ਆਪਦੀ ਐਗਜ਼ਾਮਪਲ ਕਰਾਂ, ਮੈਂ 5'11 ਜੀ, 71 ਬਣ ਗਿਆ ਮੇਰਾ। 71 ਦੇ ਹਿਸਾਬ ਨਾਲ 35.5 ਤੱਕ ਅਗਰ ਵੇਸਟ ਮੇਰੀ ਹੈ ਤਾਂ ਮੈਂ ਠੀਕ ਜ਼ੋਨ ਚ ਆਉਣਾ। ਵੇਸਟ ਇਸ ਕਰਕੇ ਕਹਿੰਦੇ ਆ ਕਿਉਂਕਿ ਜੋ ਵੀ ਜ਼ਿਆਦਾਤਰ ਬਿਮਾਰੀਆਂ ਲੱਗਦੀਆਂ ਨੇ, ਵਿਸਰਲ ਫੈਟ ਉਹ ਪੇਟ ਦੇ ਲਾਗੇ ਹੀ ਹੁੰਦਾ, ਸੋ ਵੇਸਟ ਵੱਧ ਜਾਂਦੀ ਆ। ਸੋ ਮੈਂ 71 ਦੇ ਹਿਸਾਬ ਨਾਲ 35.5 ਮੈਨੂੰ ਆਈਡੀਅਲ ਆ। ਪਿਛਲੇ 15 ਕੁ ਸਾਲਾਂ ਤੋਂ ਮੇਰੀ ਜੀਨ ਦਾ ਸਾਈਜ਼ 34 ਹੀ ਹੈ। ਸੋ ਤੁਸੀਂ ਵੀ ਦੇਖ ਸਕਦੇ ਹੋ।